ਸਾਡੇ ਨਾਲ ਜਵਾਬ ਸਾਡੇ ਲਵੇ ਹੀ ਨਹੀਂ ਆਉਂਦੇ, ਜਵਾਬ ਤਾਂ ਕਿੱਥੇ ਦੇਣੇ? ਇਹਨਾਂ ਆਪਣੇ ਦਰਸ਼ਨ ਨਹੀਂ ਦਿੱਤੇ ਸਾਨੂੰ, ਵੀ ਸ਼ਕਲ ਤਾਂ ਦਿਖਾਵੇ ਮਹਾਰਾਣੀ ਸਾਨੂੰ ਆਪਣੀ।
ਇਹ ਦਾ ਕਿਸਾਨਾਂ ਦਾ ਵਿਰੋਧ ਵੀ ਚੱਲ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਦ ਚੋਣਾਂ ਹੁੰਦੀਆਂ ਨੇ, ਸੌ ਪਰਸੈਂਟ ਕਿਸੇ ਨਾਲ ਨਹੀਂ ਕਿ ਹੁੰਦਾ, ਵਿਰੋਧ ਵੀ ਹੁੰਦਾ। ਜਿਹੜੀ ਦੂਜੀ ਪਾਰਟੀਆਂ ਉਹ ਇੱਕ ਦੂਜੇ ਦੇ ਵਿਰੋਧ ਕਰਦੇ ਨੇ, ਵਿਰੋਧ ਵੀ ਹੁੰਦਾ। ਜਿਹੜੀ ਦੂਜੀ ਪਾਰਟੀਆਂ ਉਹ ਇੱਕ ਦੂਜੇ ਦੇ ਵਿਰੋਧ ਕਰਦੇ ਨੇ ਔਰ ਫਿਰ ਲੋਕ ਸਾਨੂੰ ਉਹ ਆਪਣਾ ਫਤਵਾ ਦੇਣਗੇ ਕਿ ਕਿਸ ਨੂੰ ਚੁਣਦੇ ਨੇ, ਔਰ ਫਿਰ ਲੋਕ ਸਾਨੂੰ ਉਹ ਆਪਣਾ ਫਤਵਾ ਦੇਣਗੇ ਕਿ ਕਿਸ ਨੂੰ ਚੁਣਦੇ ਨੇ।
ਕੱਲ੍ਹ ਅਸੀਂ ਰਾਜਪੁਰੇ ਤੋਂ ਭਜਾਇਆ, ਉਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਬਸੰਤਪੁਰੇ ਗਏ ਉੱਥੋਂ ਵੀ ਭਜਾਇਆ, ਇੱਥੋਂ ਪਿੱਛੇ ਵੀ ਇਹਨਾਂ ਨੇ ਪ੍ਰੋਗਰਾਮ ਕੀਤਾ ਸੀ ਬਾਗੜ੍ਹ, ਉੱਥੇ ਵੀ ਭਜਾਇਆ, ਹੁਣ ਇੱਥੇ ਫਾਰਮ 'ਚ ਖੜ੍ਹੇ ਹਾਂ, ਇੱਥੋਂ ਵੀ ਭਜਾਵਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਰਾਵਰ ਸਿੰਘ ਉਲਵੇੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ। ਅਸੀਂ ਦੇਖੋ ਅੱਜ ਇੱਥੇ ਸਾਨੂੰ ਪਤਾ ਲੱਗਿਆ ਮਹਾਰਾਣੀ ਪ੍ਰਨੀਤ ਕੌਰ ਵੀ ਇੱਥੇ ਪਹੁੰਚ ਰਹੇ ਹਾਂ। ਅਸੀਂ ਆਪਣੇ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਇਹਨਾਂ ਦੇ ਵੀ ਸਾਨੂੰ ਦਿੱਲੀ ਜਾਣ ਤੇ ਕਿਉਂ ਰੋਕਿਆ ਗਿਆ? ਸਾਡੀ ਰਾਜਧਾਨੀ ਨਹੀਂ ਹੈ ਦਿੱਲੀ, ਅਸੀਂ ਜਾ ਨਹੀਂ ਸਕਦੇ ਦਿੱਲੀ? ਦਿੱਲੀ ਨਹੀਂ ਅਸੀਂ ਜਾ ਸਕਦੇ? ਦਿੱਲੀ ਜਾਣ ਦਾ ਸਾਡਾ ਹੱਕ ਹੈ, ਅਸੀਂ ਜਾ ਸਕਦੇ ਹਾਂ, ਪ੍ਰਧਾਨ ਮੰਤਰੀ ਨੂੰ ਪੁੱਛ ਸਕਦੇ ਹਾਂ ਜਾ ਕੇ ਵੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਤੂੰ ਕਿਉਂ ਨਹੀਂ ਲਾਗੂ ਕਰੀਆਂ। ਅਸੀਂ ਲਾਗੂ ਕਰਾਉਣ ਉੱਥੇ ਜਾਂਦੇ ਹੋਏ ਇਹ ਖੱਟੜ ਸਰਕਾਰ ਨੇ ਹਰਿਆਣੇ ਦੇ ਵਿੱਚ ਸੜਕਾਂ ਬਲੌਕ ਕਰਕੇ ਸਾਨੂੰ ਉੱਥੇ ਰੋਕ ਗਿਆ। ਅਸੀਂ ਇਸ ਰੋਸ ਰੋਸ ਦੇ ਵਿੱਚ ਜਿੰਨੇ ਵੀ ਬੀਜੇਪੀ ਦੇ ਇਹ ਆਉਣਗੇ ਇੱਥੇ ਸਾਰੇ, ਜਿਵੇਂ ਮਹਾਰਾਣੀ ਆ, ਹੋਰ ਵੀ ਕੋਈ, ਉਹ ਅਸੀਂ ਵਿਰੋਧ ਕਰਾਂਗੇ ਸਾਰਿਆਂ ਦਾ।
ਸਵਾਲਾਂ ਦੇ ਜਵਾਬ ਦਿੱਤੇ ਤੁਹਾਡੇ ਅੱਜ?
ਸਾਡੇ ਨਾਲ ਜਵਾਬ ਸਾਡੇ ਲਵੇ ਹੀ ਨਹੀਂ ਆਉਂਦੇ, ਜਵਾਬ ਤਾਂ ਕਿੱਥੇ ਦੇਣੇ? ਇਹਨਾਂ ਆਪਣੇ ਦਰਸ਼ਨ ਨਹੀਂ ਦਿੱਤੇ ਸਾਨੂੰ, ਵੀ ਸ਼ਕਲ ਤਾਂ ਦਿਖਾਵੇ ਮਹਾਰਾਣੀ ਸਾਨੂੰ ਆਪਣੀ।
ਪਹਿਲੇ ਨਹੀਂ ਵੀਹ ਸਾਲ ਬਾਅਦ ਦਿਖਾਇਆ।
ਉਹ ਇਹਨਾਂ ਦਾ ਕੋਈ ਹੱਕ ਹੀ ਨਹੀਂ ਬਣਦਾ ਸਾਡੇ ਕੋਲ ਆਉਣ ਦਾ। ਦੇਖੋ ਕਿਸਾਨ ਹੈ ਨਾ, ਕਿਸਾਨਾਂ ਕੋਲ ਜਾ ਰਹੇ ਆ, ਵੋਟਾਂ ਇਹਨਾਂ ਦਾ ਕੀ ਹੱਕ ਬਣਦਾ? ਜਾਂ ਦੇਖੋ ਕਿਸਾਨ ਰੋਕੇ ਹੋਏ ਆ ਇਹਨਾਂ ਨੇ, ਇਹ ਆਪਣੀ ਗਲਤੀ ਮੰਨਣ, ਬੀਜੇਪੀ ਦੇ ਖਿਲਾਫ ਨਾਅਰੇ ਮਾਰਨ, ਫਿਰ ਅਸੀਂ ਇਹਨਾਂ ਨੂੰ ਰੋਕਾਂਗੇ, ਨਹੀਂ ਬਿਲਕੁਲ ਨਹੀਂ ਰੋਕਾਂਗੇ।
ਇਹ ਦਾ ਕਿਸਾਨਾਂ ਦਾ ਵਿਰੋਧ ਵੀ ਚੱਲ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਦ ਚੋਣਾਂ ਹੁੰਦੀਆਂ ਨੇ, ਸੌ ਪਰਸੈਂਟ ਕਿਸੇ ਨਾਲ ਨਹੀਂ ਕਿ ਹੁੰਦਾ, ਵਿਰੋਧ ਵੀ ਹੁੰਦਾ। ਜਿਹੜੀ ਦੂਜੀ ਪਾਰਟੀਆਂ ਉਹ ਇੱਕ ਦੂਜੇ ਦੇ ਵਿਰੋਧ ਕਰਦੇ ਨੇ ਕਿਉਂਕਿ ਉਹਨਾਂ ਨੇ ਰਣਨੀਤੀ 'ਚ ਆਏ ਨੇ, ਉਹਨਾਂ ਆਪਣਾ ਪੱਖ ਰੱਖਣਾ। ਤਾਂ ਇਸ ਤਰੀਕੇ ਦੇ ਨਾਲ ਵਿਰੋਧ ਹੁੰਦਾ ਵੀ ਹੈ, ਹੋਏਗਾ ਵੀ। ਇਹ ਪਾਰਟ ਹੈਗਾ ਇਲੈਕਸ਼ਨ ਲੜਨ ਦਾ ਤੇ ਜੀ ਸਦਕੇ ਲੋਕਤੰਤਰ ਹੈ। ਅਸੀਂ ਸਾਰੇ, ਸਾਡੇ ਸਾਰਿਆਂ ਦਾ ਹੱਕ ਹੈ ਅਸੀਂ ਆਪਣਾ ਆਪਣਾ ਪੱਖ ਰੱਖੀਏ, ਜਿਸ ਮਰਜ਼ੀ ਤਰੀਕੇ ਨਾਲ ਰੱਖੀਏ, ਔਰ ਫਿਰ ਲੋਕ ਸਾਨੂੰ ਉਹ ਆਪਣਾ ਫਤਵਾ ਦੇਣਗੇ ਕਿ ਕਿਸ ਨੂੰ ਚੁਣਦੇ ਨੇ।
ਮੇਰਾ ਨਾਮ ਬੂਟਾ ਸਿੰਘ, ਸਰਪੰਚ ਪਿੰਡ ਨੂਰਖੇੜੀਆਂ ਤੋਂ ਜੀ।
ਮਹਾਰਾਣੀ ਸਾਹਿਬ ਬਹਾਦਰਗੜ੍ਹ ਪਹੁੰਚੇ, ਤੁਸੀਂ ਵਿਰੋਧ ਕਰ ਰਹੇ, ਕੀ ਕਾਰਨ ਆ ਵਿਰੋਧ ਕਰਨ ਦਾ?
ਮਹਾਰਾਣੀ ਦਾ ਵਿਰੋਧ ਅਸੀਂ ਬਿਲਕੁਲ ਕਰਾਂਗੇ ਵੀਰ ਜੀ। ਜਦੋਂ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਬੀਜੇਪੀ ਵੱਲੋਂ, ਉਸ ਟਾਈਮ ਤਾਂ ਮਹਾਰਾਣੀ ਬੋਲਦੀ ਨਹੀਂ। ਮਹਾਰਾਣੀ ਨੂੰ ਪਤਾ ਨਹੀਂ ਹੈਗਾ ਪੰਜਾਬ ਦੇ ਵਿੱਚ ਕੀ ਹੁੰਦਾ ਪਿਆ। ਜੇ ਅਸੀਂ ਵਿਰੋਧ ਕਰਨਾ ਤਾਂ ਸਾਡਾ ਰਾਈਟ ਬਣਦਾ ਵਿਰੋਧ ਕਰਨਾ, ਸਾਡੇ ਸਵਾਲਾਂ ਦੇ ਜਵਾਬ ਦੇਵੇ। ਇਹ ਸਾਡੇ ਸ਼ੁਭਕਰਨ ਸ਼ਹੀਦ ਕੀਤਾ ਖਨੌਰੀ ਬਾਰਡਰ 'ਤੇ, ਉਹਦਾ ਕੀ ਕਸੂਰ ਸੀਗਾ? ਅਸੀਂ ਇਹ ਸਵਾਲ ਪੁੱਛਦੇ ਹਾਂ। ਦੋ ਹਜ਼ਾਰ ਚੌਦਾਂ 'ਚ ਮੋਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਵੀ ਐਮ ਐਸ ਪੀ ਦਾਂਗੇ, ਕੀ ਇਹਨਾਂ ਨੇ ਇਹਦਾ ਦਿੱਤੀ ਐਮ ਐਸ ਪੀ? ਸਾਡੇ ਉਹ ਸਵਾਲ ਨੇ। ਲਖੀਮਪੁਰ ਖੀਰੀ ਦੇ ਵਿੱਚ ਕਤਲੇਆਮ ਹੋਇਆ, ਅਸੀਂ ਉਹਦੇ ਸਵਾਲ ਕਰਦੇ ਹਾਂ ਪਏ। ਬਿਜਲੀ ਬੋਰਡ ਦੇ ਸੰਬੰਧੀ ਸਾਡੇ ਸਵਾਲ ਨੇ।
ਕੀ ਸਵਾਲਾਂ ਦੇ ਜਵਾਬ ਦਿੱਤੇ?
ਇਹ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਨਹੀਂ ਤਾਂ ਹੈਗਾ। ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਸੀਗਾ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਜਦੋਂ ਗੱਲਬਾਤ ਆਏ, ਮਹਾਰਾਣੀ ਗੱਡੀ 'ਚ ਬਿਠਾ ਕੇ ਲੰਘ ਗਏ। ਪ੍ਰਸ਼ਾਸਨ ਨੇ ਵੀ ਸਾਨੂੰ ਧੋਖਾ ਦਿੱਤਾ ਅੱਜ, ਉਹਨਾਂ ਨੂੰ ਹੀ ਰੋਕਿਆ ਹੈਗਾ। ਗੱਡੀ ਭੱਜੀ ਹੈ ਪਿੱਛੇ, ਅਸੀਂ ਰੋਕਣ ਵਾਲੇ ਵੀ ਰੁਕਿਆ ਵੀ ਰੁਕੇ ਸਾਡੇ ਸਵਾਲ, ਪਰ ਕੋਈ ਸਾਡਾ ਸਵਾਲ ਨਹੀਂ। ਇਹਨਾਂ ਨੇ ਸਾਡੇ ਸਵਾਲਾਂ ਦੇ ਜਵਾਬ ਹੈ ਹੀ ਨਹੀਂ ਗੇ। ਜੇ ਇਹਨਾਂ ਨੇ ਇਲੈਕਸ਼ਨ ਲੜਨਾ, ਵੋਟਾਂ ਲੈਣੀਆਂ ਨੇ ਪੰਜਾਬ ਦੇ ਵਿੱਚ, ਇਹ ਪਿੰਡਾਂ 'ਚ ਆਉਣ ਦੀ ਬਜਾਏ ਮੋਦੀ ਨੂੰ ਜਾ ਕੇ ਮਿਲਣ। ਸਾਡੇ ਕੈਂਡੀਡੇਟ ਜਿੰਨੇ ਵੀ ਬੀਜੇਪੀ ਵਾਲੇ ਨੇ, ਉਹਨਾਂ ਨੂੰ ਜਾ ਕੇ ਸਵਾਲ ਕਰਨ ਬੀਜੇਪੀ ਮੋਦੀ ਨੂੰ ਜਾ ਕੇ ਵੀ ਅਸੀਂ ਤਾਂ ਪੰਜਾਬ ਦੇ ਵਿੱਚ ਵੋਟਾਂ ਤਾਂ ਮੰਗਾਂਗੇ ਵੀ ਜੇ ਉਹਨਾਂ ਦੇ ਕੋਈ ਮਸਲੇ ਹੱਲ ਕਰ ਦਿਓ ਕਿਸਾਨਾਂ ਦੇ, ਨਹੀਂ ਤਾਂ ਇਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ। ਪੰਜਾਬ ਦੇ ਹਿਤੈਸ਼ੀ ਬਣਦੇ ਨੇ ਜੇ।
ਕੀ ਲੱਗਦਾ ਜਿਹੜਾ ਵਿਰੋਧ ਲਗਾਤਾਰ ਜਾਰੀ ਰਹੇਗਾ?
ਵਿਰੋਧ ਇਹਦਾ ਲਗਾਤਾਰ ਅਸੀਂ ਡਟ ਕੇ ਕਰਾਂਗੇ ਜਿੱਥੇ ਵੀ ਜਾਏਗੀ। ਕੱਲ੍ਹ ਅਸੀਂ ਰਾਜਪੁਰੇ ਤੋਂ ਭਜਾਇਆ, ਉਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਬਸੰਤਪੁਰੇ ਗਏ, ਉੱਥੋਂ ਵੀ ਭਜਾਇਆ। ਇੱਥੋਂ ਪਿੱਛੇ ਵੀ ਇਹਨਾਂ ਨੇ ਪ੍ਰੋਗਰਾਮ ਕੀਤਾ ਸੀ ਬਹਾਦਰਗੜ੍ਹ, ਉੱਥੋਂ ਵੀ ਭਜਾਇਆ। ਹੁਣ ਇੱਥੇ ਫਾਰਮ 'ਚ ਖੜ੍ਹੇ ਹਾਂ, ਇੱਥੋਂ ਵੀ ਭਜਾਵਾਂਗੇ ਜੀ।